ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਬਹਿਣਾ ਤੇ ਇੱਕ ਬੱਚੀ ਗੱਭਣ, ਪੰਜ ਨਗ ਦਿਖਾਵਾਂਗੇ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ 99685 30253।
ਠੀਕ ਹੈ, ਤੇ ਅੱਜ ਆਪਾਂ ਕੈ ਬੜਾ ਦਿਖਾਵਾਂਗੇ ਵੀਰੇ?
ਅੱਜ ਦਿਖਾਵਾਂਗੇ ਜੀ 500 5-7 ਪਸ਼ੂ ਦਿਖਾਵਾਂਗੇ ਜੀ ਅੱਜ।
ਪਹਿਲਾ ਨੰਬਰ ਜਿਹੜੀ ਬੈੜ ਤਾਜੀ ਸੂਈ ਦੇਖਦੇ ਪਏ ਆ, ਕਿਹੜਾ ਸੂਆ ਸੂਈ ਆ?
ਹਾਂਜੀ, ਦੂਜਾ ਸੂਆ ਜੀ, ਮੂੰਹੋਂ ਛਿੱਗੀ ਆ।
ਬੱਚਾ ਕੀ ਦਿੱਤਾ ਨੇ?
ਬੱਚਾ ਦਿੱਤਾ ਜੀ ਨੇ।
ਐਰ ਸ਼ਹਿਰ ਚ ਆ ਗਿਆ ਨਾ?
ਐ ਸ਼ਹਿਰ ਜੀ, ਹਾਂਜੀ।
ਤੇ ਜੇਰ ਵਗੈਰਾ ਡਾਨਾ ਕੰਮ?
ਜੇਰ ਦੀ ਗਾਰੰਟੀ, ਜੇਰ ਦਾ ਉਹ ਆ ਗਈ, ਉਹ ਜੇਰ।
ਠੀਕ ਹੈ, ਜੇਰ ਇਹਦੀ ਆ ਪਈ ਆ।
ਰਾਤ ਸੂਈ ਸੀਗੀ ਜੀ ਇਹ।
ਠੀਕ ਹੈ, ਰਾਤ ਸੂਈ ਆ, ਜੇਰ ਇਹਦੀ ਟੋਟਲ ਡਾਨਾ ਹਨਾ।
ਹਾਂਜੀ।
ਬੱਲੇ ਜਾ ਪਰੇ, ਕੋਈ ਚੱਕਰ ਨਹੀਂ। ਤੇ ਚਵਾਈ ਚੁਈ ਓਕੇ ਜਮਾ?
ਚਵਾਈ ਚ ਕੋਈ ਇੱਕ ਨੰਬਰ ਆ ਜੀ, ਮੰਨ ਕੇ ਚੱਲੋ ਵੀ 6 ਤੋਂ 7 ਕਿਲੋ ਬੋਲਾ ਕੱਢਿਆ ਹੋਇਆ ਇਹਦਾ।
ਅੰਦਾਜ਼ਾ ਇਹ ਲਾਈਏ ਤਾਂ ਕਿੰਨਾ ਕੁ ਦੁੱਧ ਦੇ ਦੂਗੀ ਇਹ?
ਦੁੱਧ ਦੂ ਜੀ 35 ਕਿਲੋ ਬੱਸੀ।
35 ਕਿਲੋ।
ਹਾਂਜੀ।
ਤੇ ਭਾਵ ਯਾਰ ਕੀ ਹੋਊ ਇਹਦਾ?
ਭਾਅ ਜੀ ਮੁੱਲ ਤਾਂ 1,10,000 ਰੁਪਏ, ਪੂਰੇ ਲੱਖ ਦੀ ਬੱਸੀ ਦੇ ਦਾਂਗੇ।
ਛੋੜ ਛੱਪਾ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੇ 1,10,000 ਰੁਪਏ ਕੀਮਤ ਆ, ਦੂਸਰਾ ਸੂਆ, ਤਾਜੀ ਸੂਈ ਆ, ਕੱਦ ਕਾਠ ਬਹੁਤ ਆ।
ਤੋਰਾ ਦੇ ਨਾ ਤੂੰ ਫੜ।
ਸੋ ਮੂੰਹ ਮੱਥਾ ਦੇਖੋ ਤੇ ਬਿਲਕੁਲ ਰੀਲ ਦੀ ਹੱਡੀ ਸਿੱਧੀ ਜਾਂਦੀ ਵੀ, ਕੋਈ ਇਹ ਨਹੀਂ ਉੱਚਾ ਬਣਨੀ ਨੀਵਾਂ ਬਣਨੀ ਥੱਲੇ। ਤੇ ਲੇਵਾ ਦੇਖੋ ਬੈਕ ਸਾਈਡ ਤੇ, ਬਿਲਕੁਲ ਪੱਟਾਂ 'ਚ ਫਾ ਫਾ ਤੁਰਦਾ ਲੇਵਾ ਜਮਾ। ਅੱਗੇ ਪਿੱਛੇ ਦਾ ਹਵਾਨਾ।
ਫੁੱਲ ਵੱਡੀ ਹੱਲ ਬੰਦਾ।
34-35 ਕਿਲੋ ਵੀਰ ਗਿਆ ਦੁੱਧ ਬਹੁਤ, 7-8 ਕਿਲੋ ਸਵੇਰੇ ਵੀਰ ਨੇ ਬੋਲਾ ਚੋਇਆ ਇਹਦਾ।
ਹਾਂਜੀ।
ਤੇ ਤਾਜੀ ਸੂਈ ਆ, ਜੇਰ ਵਗੈਰਾ ਡਾਨਾ, ਬੱਚਾ ਪਿੱਛੇ ਮੇਲ ਕਾਫਾ, ਚਵਾਈ ਚੂਰੀ ਵੀਰੇ ਇੱਕ ਨੰਬਰ ਆ ਜਮਾ।
ਚਵਾਈ ਚ ਵੀ ਇੱਕ ਨੰਬਰ ਹੈ ਜੀ, ਹਾਂਜੀ।
ਠੀਕ ਆ, ਲੱਖ ਦੇ ਵਿੱਚੋਂ ਛੋਟ ਛੱਪਾ ਆਪਾਂ ਕਰ ਦਾਂਗੇ।
ਮਾਣ ਤਾਣ ਕਰ ਦਾਂਗੇ ਘਰੇ ਆਏ ਬੰਦੇ ਦਾ ਜੀ।
ਠੀਕ ਹੈ ਜੀ। ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਬੱਚੀ ਦੇਖੀ ਜਾਂਦੇ,
ਇਹ ਪਹਿਲਣ ਵੱਛੀ ਹੈ ਜੀ, ਮੂੰਹੋਂ ਚੌਗੀ ਹੈ ਜੀ।
ਮੂੰਹੋਂ ਚੌਗੀ, ਕਿਆ ਕਿੰਨਾ ਲੈਂਦੀ ਆ?
ਰਹਿੰਦਾ ਜੀ 10 ਤੋਂ 12 ਦਿਨ ਪਏ ਨੇ ਜੀ ਇਸ ਸੂਣ ਤੇ।
10 ਤੋਂ 12 ਦਿਨ ਸੂਣ ਚ ਬਾਕੀ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਵੀ ਬੱਸੀ 25 ਤੋਂ 26 ਕਿਲੋ ਦੁੱਧ ਜੀ ਨਾਰਮਲ।
ਭਾਅ ਇਹਦਾ ਕੀ ਹੋਊਗਾ?
ਭਾਜੀ ਮੁੱਲ 85,000 ਰੁਪਏ ਦਾ, ਮਾਣ ਤਾਣ ਕਰ ਦਾਂਗੇ ਘਰੇ ਆਏ ਬੰਦੇ ਦਾ।
ਤੋਰ ਦੇ ਬਾਹਰ ਨੂੰ। ਸੋ ਵੀਰੇ 85,000 ਦੇ ਵਿੱਚ ਨਰਮ ਹੋ ਜਾਊਗੀ ਤੇ ਦਿਨ ਲੈਂਦੀ ਆ 5-6 ਹਨਾ?
ਪੰਜ ਛੇ ਹੁਣ ਲੱਗੀ ਜੀ, ਭਲਾ ਭੁਲਾ ਲੱਗੀ ਕਰਨਾ।
ਠੀਕ ਹੈ।
ਹਾਂਜੀ।
ਸੋ ਕੱਦ ਘੱਟ ਦੇਖੋ, ਜਿੰਦ ਜਾਨ ਵਾਲੀ ਆ, ਥਣ ਲੇਵਾ ਸੋਹਣਾ ਸਾਫ ਸੁਥਰਾ। ਮੁੱਲ 85, 85 ਤੋਂ ਅੰਦਰ ਹੋ ਜਾਊਗੀ, ਛੋਟ ਛੱਪਾ ਹੋ ਜਾਊਗਾ ਤੇ ਸਾਫ ਸੁਥਰੇ ਲੇਵੇ ਦੀ ਆ। ਦਿਨ 5-6 ਕੱਢਦੀ ਆ। ਸੋ ਵੀਰੋ ਥਣ ਲੇਵਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ।
ਬਾਹਲੀ ਠੰਡੀ ਹੈ ਜੀ, ਦੇਖੋ ਜਿਵੇਂ ਪਹਿਲਣ ਬੱਸੀ ਆ, ਗੱਭਣ ਆ ਜੀ ਲੈ।
ਠੀਕ ਹੈ, ਪਹਿਲਾਂ ਪਲੂਣ ਸੁੰਦੀ ਪਈ ਆ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ। ਸੋ ਦੋ ਦਿਖਾਤੇ ਆਪਾਂ ਤੁਹਾਨੂੰ ਇਹ। ਤੀਜੇ ਨੰਬਰ ਤੇ ਆ ਗਈ ਵੀਰੇ ਗਰਲੈਂਡੋ।
ਗਰਲੈਂਡੋ ਜੀ, ਹਾਂਜੀ।
ਇਹ ਕਿਹੜਾ ਸੂਆ ਸੁੰਦੀ ਆ?
ਦੂਜਾ ਸੂਆ ਜੀ, ਛੇ ਦੰਦ ਆ ਜੀ ਮੂੰਹੋਂ।
ਦੂਜਾ ਸੂਆ, ਛੇ ਦੰਦ, ਕੱਦ ਕੁੱਦ ਬਹੁਤ ਆ ਹਨਾ?
ਹਾਂਜੀ। ਫੁੱਲ ਫੁੱਲ ਕਰਦਾ ਜੀ, ਹਾਂਜੀ।
ਤੇ ਦੁੱਧ ਵੀ ਇਹਦਾ ਫੈਟ ਦਾ ਮੇਰੇ ਹਿਸਾਬ ਨਾਲ ਐਚ ਐਫ ਨਾਲ ਥੋੜਾ ਜ਼ਿਆਦਾ ਹੁੰਦੀ ਆ ਫੈਟ ਨਾ।
ਐਚ ਐਫ ਨਾਲੋਂ ਜ਼ਿਆਦਾ ਹੁੰਦਾ ਜੀ ਇਹਦਾ।
ਤੇ
ਦੇਖੋ ਸਾਰੇ ਕਰੈਕਟਰ ਪੂਰੇ ਨਹੀਂ ਇਹਦੇ, ਦੇਖੋ ਤੁਸੀਂ।
ਕੈ ਇੱਕ ਦਿਨ ਕੱਢਦੀ ਆ ਇਹ?
ਦਿਨ ਪੈਣੇ ਆ 15 ਹਲੇ।
15 ਦਿਨ ਸੂਣ ਚ ਬਾਕੀ। ਕਿੰਨਾ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਜੀ 25 ਤੋਂ 26 ਕਿਲੋ ਪਹਿਲਾਂ ਨੇ ਦਿੱਤਾ, 25 26 ਕਿਲੋ ਨੇ।
ਠੀਕ ਹੈ, 30 ਦੇ ਨੇੜੇ ਗੇੜ ਜਾ ਸਕਦੀ ਆ।
ਹਾਂਜੀ ਹਾਂਜੀ। ਦੇਖੋ ਕੰਨ ਕੁੰਨ ਦੇਖੋ ਜੀ, ਪੂਰੇ ਝਾਲਰ ਝੂਲਰ ਦੇਖੋ ਜੀ।
ਠੀਕ ਹੈ। ਸੋ ਚੰਗੀ ਜਿੰਦ ਜਾਨ ਵਾਲੀ ਗਰਲੈਂਡੋ ਵਹਿੜ ਆ ਗਈ ਏ, ਸੂਆ ਦੂਜਾ ਸੂੰਦੀ ਆ।
ਦੂਜਾ ਸੂਆ, ਠੰਡੀ ਸੀਲ ਫੁੱਲ।
ਭਾਅ ਇਹਦਾ ਕੀ ਰੱਖਿਆ?
ਭਾਅ ਜੀ ਮੁੱਲ ਤਾਂ 1.5 ਲੱਖ ਦੀ ਵੱਛੀ ਦੇ ਦਾਂਗੇ ਜੀ।
ਸੋ ਲੱਖ ਦੀ ਵੀਰ ਕਹਿੰਦਾ ਵੱਛੀ ਦੇ ਦਾਂਗੇ।
ਜਿੱਦੇ ਤਿਆਰ ਹੋ ਗਈ ਉਹਦੇ ਕੁਝ ਹੋਰ ਦੇਖਾਂਗੇ ਜੇ ਤਾਂ ਜੀ, ਪਰ ਮਾਲਕਣ ਦਾ ਗੱਲ ਪਤਾ ਨਹੀਂ ਕਿਹੜਾ ਸੀਮਨ ਧਰਾਇਆ ਤੇ ਗਰਲੈਂਡੋ ਦਾ ਜੀ।
ਠੀਕ ਹੈ। ਬਾਕੀ ਕੱਦ ਕੁੱਦ ਬਹੁਤ ਆ ਹਨਾ, ਫੁੱਲ।
ਕੱਦ ਫੁੱਲ ਸਾਈਜ਼ ਆ ਜੀ। ਹਾਂਜੀ, ਹੈ ਤਾਂ ਆਪਣੇ ਕੋਲ ਹੁਣੀ ਉਤਰੀ ਹਲੇ।
ਠੀਕ ਹੈ,
ਕੰਨ ਕੁੰਨ ਦੇਖੋ ਜੀ ਵੀਰੇ, ਮੂਹਰੇ ਝਾਲਰ ਝੂਲਰ ਦੇਖੋ।
ਠੀਕ ਹੈ। ਦੂਜਾ ਸੂਆ ਸੂੰਦੀ ਪਿਆ, ਥਣ ਲੇਵਾ ਓਕੇ ਆ ਜਾਵਾਂ।
ਥਾਂ ਲੇਵੇ ਦੀ ਆਪਣੀ ਗਾਰੰਟੀ ਹੈ ਜੀ। ਹਾਂਜੀ, ਆਹ ਦੇਖੋ ਸੀਲ ਠੰਡੀ।
ਠੀਕ ਹੈ। ਤੇ ਬਾਕੀ ਫੈਟ ਵੀ ਮੰਨ ਕੇ ਚੱਲੋ ਵੀ ਜਰਸੀ ਦੇ ਮੁਕਾਬਲੇ ਚ ਆਉਂਦੀ ਹੈ ਇਹਨਾਂ ਦੀ।
ਹਾਂ ਦੇਖੋ, ਪਹਿਲੀ ਗੱਲ ਗੱਭਣ ਗਾਂ ਥੱਲੇ ਬੈਠਣ ਨਹੀਂ ਦਿੰਦੀ ਵੀਰੇ।
ਠੀਕ ਹੈ। ਤੇ ਅੱਗੇ ਆ ਗਈ ਚੌਥੇ ਨੰਬਰ ਤੇ ਬੈੜ, ਇਹ ਕਿਹੜਾ ਸੂਆ,
ਦੇਖੋ ਵਾਲੇ ਹਾਲੇ ਤਾਂ ਬਹੁਤ ਖੁੱਲਣਾ ਬੈਠ ਨੇ। ਹਾਂਜੀ, ਇਹ ਸੂਆ ਦੂਜਾ ਜੀ,
ਕਿੰਨੇ ਦਿਨ ਲੈ ਜੂਗੀ?
ਦਿਨ ਪੈਣੇ ਇਹਦੇ 13-14 ਦਿਨ ਪੈਣੇ ਹਲੇ।
ਲਗਭਗ 15 ਦਿਨ ਵਿੱਚ ਛੂ ਲੈ ਜੂ ਹਨਾ।
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਦੁੱਧ ਮੰਨ ਕੇ ਲਵੇ ਬੰਦੇ ਨੂੰ?
ਦੁੱਧ ਪਹਿਲਾਂ ਦਿੱਤਾ 24-25 ਕਿਲੋ ਜੀ।
ਇਹਦਾ ਭਾਅ ਕੀ ਹੋਊਗਾ ਜੀ?
ਇਹਦਾ ਭਾਅ ਮੁੱਲ ਤਾਂ 70,000 ਰੁਪਏ, 65,000 ਦੀ ਵੱਛੀ ਦੇ ਦਾਂਗੇ ਜੀ।
65,000 ਦੀ ਚੌਥੇ ਨੰਬਰ ਵਾਲੀ, ਦੁੱਧ 25-26 ਕਿਲੋ ਵਾਲੀ।
ਹਾਂਜੀ ਹਾਂਜੀ ਹਾਂਜੀ। ਤੋਰ
ਸੋ ਵੀਰੋ ਰੇਟ ਵੀ ਬਿਲਕੁਲ ਵਾਜਬ ਆ ਵੀਰੇ ਇਹਦਾ ਹਨਾ।
ਜਮਾ ਵਾਜਬ ਰੇਟ ਆ ਜੀ,
ਸੋ ਵੀਰੋ ਇਹੀ ਝੋਲੀ ਦੇਖ ਕੇ ਕਹਿਣ ਨੂੰ ਵੀਰ 80 85 ਮੰਗ ਸਕਦਾ ਸੀ, ਚੱਲ ਆਪਾਂ ਨੂੰ ਭਾਅ ਚਾਹੀਏ ਉਸ ਹਿਸਾਬ ਨਾਲ 65 ਦੀ ਦੇ ਦਾਂਗੇ।
ਪਾਓ ਗੱਲਾਂ ਦਾ ਕੋਈ ਫਾਇਦਾ ਨਹੀਂ ਜੀ। ਆਪਾਂ ਨੂੰ ਭਾਅ ਚਾਹੀਏ, ਆਪਾਂ ਭਾਅ 'ਚ ਦੇ ਦਾਂਗੇ ਜੀ। 65 ਦੀ ਦੇ ਦਾਂਗੇ ਜੀ।
ਸੋ ਵੀਰੋ 65,000 ਰੁਪਈਆ ਤੇ ਹਵਾਨੇ ਤੇ ਨਾੜਾ ਦੇਖੋ, ਜਿਵੇਂ ਹਿਮਾਚਲ ਦੀਆਂ ਪਹਾੜੀਆਂ ਹੁੰਦੀਆਂ ਐ ਜਾਂਦੀਆਂ। 65,000 ਦੇ ਵਿੱਚ ਦੁੱਧ 23 ਕਿਲੋ ਵੀ ਦੇਤਾ ਤੇ ਵਾਧੂ ਆ ਜਾਵਾਂ, ਰੇਟ ਬਿਲਕੁਲ ਵਾਜਬ ਆ ਜਾਵਾਂ।
ਫੁੱਲ ਵਜਨ ਆ ਜੀ, ਫੁੱਲ ਵਜਨ ਆ ਦੇਖੋ, ਜਮਾ ਵਾਜਬ ਰੇਟ ਹੈ ਜੀ। ਹਾਂਜੀ,
ਤੇ ਸੂਣ 'ਚ 10-12 ਦਿਨ ਲੈਂਦੇ ਆ, ਜਿਹੜਾ ਵੀਰ ਲੈ ਗਿਆ ਅੱਗੇ ਨਫਾ ਵੀ ਦਊਗਾ। ਹਾਂ, ਵਧਣ ਵਾਲੀ ਚੀਜ਼ ਆ।
ਜਮਾ ਮਾਲ ਤਾਂ ਜੀ 80,000 ਰੁਪਏ ਦਾ, ਕੱਚੀ ਕੱਚੀ ਦਾ ਰੇਟ ਹੈ ਇਹਦਾ।
ਠੀਕ ਹੈ, ਚਲੋ ਆਪਣੇ ਨਾਗ ਜ਼ਿਆਦਾ 2-3 ਹਜ਼ਾਰ ਨਾਲ ਮਾਰਜਨ ਬਣੀ ਚੱਲੇ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਗੇ ਪੰਜਵੇਂ ਨੰਬਰ ਜਿਹੜੇ ਵੱਛੀ ਦੇਖਦੇ ਪਏ ਆ,
ਇਹ ਦੋਂਦੀ ਵੱਛੀ ਹੈ ਜੀ, 5.5 ਮਹੀਨੇ ਦੀ ਗੱਭਣ ਹੈ ਜੀ।
5.5 ਮਹੀਨੇ ਗੱਭਣ, ਚੈੱਕ ਪਾਸ, ਚੈੱਕ ਕਰਵਾ ਕੇ ਦੇਵਾਂਗੇ।
ਚੈੱਕ ਪਾਸ ਜੀ, ਚੈੱਕ ਕਰਵਾ ਕੇ ਦਵਾਂਗੇ, ਆਪਣਾ ਡਾਕਟਰ ਨਾਲ ਲਿਆਵੇ ਬੰਦਾ।
ਇਹਦਾ ਭਾਅ ਕੀ ਹੋਊਗਾ?
ਇਹਦਾ ਮੁੱਲ ਤਾਂ ਜੀ 47,000 ਰੁਪਇਆ, 2000 ਛੋੜ ਕਰਦਾ, 45 ਦੀ ਵੱਛੀ ਦੇ ਦਾਂਗੇ ਜੀ।
ਠੀਕ ਹੈ ਜੀ। ਸੋ ਵੀਰੋ ਕੱਦ ਕਾਠ ਦੇਖੋ, ਮੂੰਹ ਮੱਥਾ ਚੰਗਾ, ਮੁੱਲ 47 45,000 ਦੀ ਵੀਰ ਦੇ ਦਾਂਗੇ। 5.5 ਮਹੀਨੇ ਗੱਭਣ, ਚੈੱਕ ਪਾਸ, ਮੂੰਹੋਂ ਦੋ ਦੰਦ ਹਨਾ।
ਦੋ ਦਾ 30-30 ਹਜ਼ਾਰ ਦੀਆਂ ਫੰਡਰਾਂ ਵੱਛੀਆਂ ਵਿਕੀ ਜਾਂਦੀਆਂ ਬਾਈ।
ਠੀਕ ਹੈ ਜੀ, ਗੱਭਣ ਚੈੱਕ ਪਾਸ।
ਇਹ ਗੱਭਣ ਚੈੱਕ ਪਾਸ ਆ।
ਸੋ ਵੀਰੋ ਪੰਜ ਨਗ ਆਪਾਂ ਤੁਹਾਨੂੰ ਬਹਿੜਿਆਂ ਦਿਖਾਤੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਰੋ ਨੰਬਰ ਬੋਲੀਏ ਆਪਣਾ।
99685 30253।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।